ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਾਫੀ ਦਿਨਾਂ ਤੋਂ ਜਿਹੜਾ ਮੌਸਮ ਹੈ ਤੇ ਵੀ ਬਹੁਤ ਜ਼ਿਆਦਾ ਸਵੇਰ ਰਾਤ ਤੋਂ ਲੈ ਕੇ ਦੋ ਢਾਈ ਵਜੇ ਤੱਕ ਦਿਨ ਦੇ ਧੁੰਦ ਬਹੁਤ ਜ਼ਿਆਦਾ ਰਹਿੰਦੀ ਹੈ, ਜਿਹਦੇ ਵਿੱਚ ਕਿਸਾਨ ਵੀਰ ਇਹ ਚੀਜ਼ ਪੁੱਛਦੇ ਆ ਵੀ ਅਸੀਂ ਨਦੀਨਨਾਸ਼ਕ ਸਪਰੇਅ ਕਰਨੀ ਹੈ ਜਾਂ ਕੋਈ ਮੰਨ ਲਓ ਤੱਤਾਂ ਵਾਲੀ ਸਪਰੇਅ ਮੈਗਨੀਜ਼ ਜਾਂ ਕੋਈ ਐਨ ਪੀ ਕੇ ਤੇ ਜਾਂ ਲਾਸਟ ਯੂਰੀਆ ਡੋਜ਼, ਯੂਰੀਆ ਦੀ ਜਿਹੜੀ ਲਾਸਟ ਡੋਜ਼ ਰਹਿੰਦੀ ਆ ਵੀ ਉਹ ਕਦੋਂ ਵੀ ਇਸ ਮੌਸਮ ਦੇ ਵਿੱਚ ਪੂਰੀ ਕਰ ਸਕਦੇ ਆ ਜਾਂ ਨਹੀਂ, ਤਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਪਾ ਕੇ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਸਹੀ ਸਮੇਂ ਸਿਰ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲ ਸਕੇ। ਤਾਂ ਬਈ ਗੱਲ ਕਰੀਏ ਆਪਾਂ ਕਿ ਮੌਸਮ ਕਾਫੀ ਦਿਨਾਂ ਤੋਂ ਪਹਿਲਾਂ ਸੀਗਾ ਮਤਲਬ ਵੀ ਬੱਦਲਵਾਈ, ਬਹੁਤ ਜ਼ਿਆਦਾ ਬੱਦਲਵਾਈ ਹੋਣ ਕਰਕੇ ਸੂਰਜ ਨਹੀਂ ਨਿਕਲਿਆ ਦਸ ਪੰਦਰਾਂ ਦਿਨ, ਤਾਂ ਜਿਹਦੇ ਕਰਕੇ ਕਿਸਾਨ ਵੀਰ ਲੇਟ ਹੋ ਗਏ, ਨਾ ਹੀ ਤਾਂ ਨਦੀਨਨਾਸ਼ਕ ਸਪਰੇਅ ਕਰ ਸਕੇ ਤੇ ਨਾ ਹੀ ਕੋਈ ਤੱਤਾਂ ਵਾਲੀ ਸਪਰੇਅ, ਕਿਉਂਕਿ ਮੌਸਮ ਨਹੀਂ ਖੁੱਲ੍ਹ ਰਿਹਾ ਸੀ। ਦਿਨ ਖੁੱਲ੍ਹੇ ਤੋਂ ਬਿਨਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕੋਈ ਵੀ ਸਪਰੇਅ ਦਾ ਫੈਸਲਾ ਨਹੀਂ ਲੈ ਸਕਦੇ। ਪਰ ਮੌਸਮ ਨੂੰ ਦੇਖਦੇ ਹੋਏ ਜਿਵੇਂ ਹੁਣ ਪਤਾ ਆਪਾਂ ਨੂੰ ਸਾਰਿਆਂ ਨੂੰ ਕਿ ਦੋ ਢਾਈ ਵਜੇ ਤੱਕ ਮੌਸਮ ਬਹੁਤ ਜ਼ਿਆਦਾ ਧੁੰਦ ਰਹਿੰਦੀ ਆ ਤੇ ਉਸ ਤੋਂ ਬਾਅਦ ਦੋ ਢਾਈ ਵਜੇ ਕਿਤੇ ਹਲਕਾ ਫੁਲਕਾ ਸੂਰਜ ਦੇਖਣ ਨੂੰ ਮਿਲਦਾ। ਤਿੰਨ ਕੁ ਦਿਨਾਂ ਦਾ ਮੌਸਮ ਖੁੱਲ੍ਹਣ ਲੱਗਿਆ ਤੇ ਇਸ ਦੇ ਵਿੱਚ ਤੁਸੀਂ ਜੇ ਗੱਲ ਕਰੀਏ ਤੁਹਾਡੀ ਯੂਰੀਆ ਦੀ ਰਿਕੁਆਇਰਮੈਂਟ ਹਜੇ ਪੂਰੀ ਨਹੀਂ ਹੋਈ, ਮੰਨ ਲਓ ਲਾਸਟ ਡੋਜ਼ ਜਿਹੜੀਆਂ ਕਣਕਾਂ ਨੂੰ ਤੁਸੀਂ ਹਜੇ ਤੱਕ ਨਹੀਂ ਦਿੱਤੀ, ਕਣਕ ਪੰਜਾਹ ਪਚਵੰਜਾ ਦਿਨ ਦੀ ਹੈ, ਤਾਂ ਤੁਸੀਂ ਇਸ ਮੌਸਮ ਦੇ ਵਿੱਚ ਕਣਕ ਨੂੰ ਉਹ ਡੋਜ਼ ਮਤਲਬ ਲਾਸਟ ਡੋਜ਼ ਯੂਰੀਆ ਦੀ ਦੇ ਸਕਦੇ ਹੋ। ਪਰ ਉਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣੀ ਹੈ ਕਿ ਦੋ ਕੁ ਵਜੇ ਤੋਂ ਬਾਅਦ ਜਦੋਂ ਤਰੇਲ ਥੋੜ੍ਹੀ ਥੋੜ੍ਹੀ ਤਰੇਲ ਲਹਿਣਾ ਸ਼ੁਰੂ ਹੋ ਜਾਏ, ਜਿਵੇਂ ਹੁਣ ਪੱਤਿਆਂ ਦੇ ਉੱਪਰ ਪਾਣੀ ਖੜਾ ਤਾਂ ਧੁੱਪ ਨਿਕਲੇ ਚਾਹੇ ਨਾ ਨਿਕਲੇ, ਹਲਕੀ ਫੁਲਕੀ ਹਵਾ ਨਾਲ ਹੀ ਦੋ ਕੁ ਵਜੇ ਇਹ ਪਾਣੀ ਮੰਨ ਲਓ ਨੀਚੇ ਡਿੱਗਣ ਲੱਗ ਜਾਣਾ। ਪਰ ਯੂਰੀਆ ਦੇ ਵਿੱਚ ਤੁਸੀਂ ਇੱਕ ਚੀਜ਼ ਧਿਆਨ ਰੱਖਣੀ ਆ ਕਿ ਯੂਰੀਆ ਦੇ ਵਿੱਚ ਪਾਊਡਰ ਨਾ ਹੋਵੇ, ਯੂਰੀਆ ਵਧੀਆ ਹੋਵੇ, ਦਾਣੇਦਾਰ। ਯੂਰੀਆ ਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਡਲੀਆਂ ਬੰਨੀਆਂ ਹੁੰਦੀਆਂ, ਜਦੋਂ ਡਲੀਆਂ ਵੱਜੀਆਂ ਹੁੰਦੀਆਂ ਉਹਨੂੰ ਭੰਨਦੇ ਆਪਾਂ ਤਾਂ ਉਹਦੇ ਵਿੱਚ ਪਾਊਡਰ ਹੁੰਦਾ, ਉਹ ਪਾਊਡਰ ਪੱਤਿਆਂ 'ਤੇ ਜੰਮ ਗਿਆ ਤਾਂ ਪੱਤਿਆਂ 'ਤੇ ਮਤਲਬ ਵੀ ਨੁਕਸਾਨ ਹੋ ਸਕਦਾ। ਤਾਂ ਇਸ ਕਰਕੇ ਤੁਸੀਂ ਆਪਦੀ ਜਿਹੜੀ ਯੂਰੀਆ ਉਹਦੀ ਅਖੀਰਲੀ ਡੋਜ਼ ਕੰਪਲੀਟ ਕਰ ਸਕਦੇ ਹੋ ਇਸ ਮੌਸਮ ਦੇ ਵਿੱਚ। ਤੇ ਗੱਲ ਕਰੀਏ ਹੁਣ ਮੈਗਨੀਜ਼ ਦੀ, ਤਾਂ ਮੈਗਨੀਜ਼ ਦੀ ਸਪਰੇਅ ਆਪਾਂ ਕਣਕ ਦੇ ਉੱਪਰ ਦੋ ਕਰ ਲੈਂਦੇ ਅਕਸਰ ਹੀ ਜ਼ਿਮੀਂਦਾਰ, ਜਾਂ ਤਾਂ ਪਹਿਲੇ ਪਾਣੀ ਤੋਂ ਪਹਿਲਾਂ, ਇੱਕ ਉਸ ਤੋਂ ਬਾਅਦ। ਪਰ ਮੈਗਨੀਜ਼ ਦੀ ਲਾਸਟ ਸਪਰੇਅ ਸੱਠ ਬਾਹਠ ਦਿਨਾਂ 'ਤੇ ਕੰਪਲੀਟ ਕਰ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਕਣਕ ਦੇ ਵਿੱਚ ਮੈਗਨੀਜ਼ ਦੀ ਸਪਰੇਅ ਦੀ ਕੋਈ ਬਹੁਤਾ ਜ਼ਰੂਰਤ ਨਹੀਂ ਹੁੰਦੀ ਜਦੋਂ ਕਣਕ ਸੱਠ ਬਾਹਠ ਦਿਨਾਂ 'ਤੇ ਟੱਪ ਜੇ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਕਿਸਾਨ ਵੀਰ ਮੈਗਨੀਜ਼ ਦੀ ਸਪਰੇਅ ਕਰਨਾ ਚਾਹੁੰਦੇ ਆ, ਉਹ ਤੁਸੀਂ ਕਦੋਂ ਵੀ ਕਰ ਸਕਦੇ ਹੋ, ਜੇ ਸੂਰਜ ਨਿਕਲੇ ਜਾਂ ਨਾ ਨਿਕਲੇ, ਪਰ ਮੌਸਮ ਸਹੀ ਹੋਣਾ ਚਾਹੀਦਾ। ਕਿ ਹੁਣ ਮੀਂਹ ਦਾ ਤਾਂ ਆਪਾਂ ਨੂੰ ਪਤਾ ਕਿ ਮੀਂਹ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲ ਹੈ। ਅੱਠ ਨੌ ਦਾ ਕਿਹਾ ਸੀਗਾ, ਉਹ ਵੀ ਨਹੀਂ ਪਿਆ ਮੀਂਹ। ਤਾਂ ਇਹ ਜਿਹੜੀਆਂ ਧੁੰਦਾਂ ਜਿਹੜੀਆਂ ਚੱਲ ਰਹੀਆਂ ਨੇ ਹੁਣ, ਮੰਨ ਲਓ ਦੋ ਕੁ ਵਜੇ ਤਾਂ ਸੂਰਜ ਕਲੀਅਰ ਹੋ ਜਾਂਦਾ। ਜੇ ਤੁਸੀਂ ਕੋਈ ਮੈਗਨੀਜ਼ ਦੀ ਸਪਰੇਅ ਜਾਂ ਕੋਈ ਤੱਤਾਂ ਵਾਲੀ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ, ਚਾਹੇ ਸੂਰਜ ਨਿਕਲੇ ਚਾਹੇ ਨਾ ਨਿਕਲੇ, ਉਹ ਸਪਰੇਅ ਦਾ ਕੋਈ ਚੱਕਰ ਨਹੀਂ, ਤੁਸੀਂ ਕਰ ਸਕਦੇ ਹੋ। ਹੁਣ ਜਿਹੜਾ ਮੇਨ ਪੁਆਇੰਟ ਜਿਹਦੇ ਪਿੱਛੇ ਜ਼ਿਮੀਂਦਾਰ ਲੇਟ ਹੋ ਗਏ, ਨਦੀਨਨਾਸ਼ਕ ਸਪਰੇਅ, ਗੁੱਲੀ ਡੰਡੇ ਵਾਲੀ ਸਪਰੇਅ, ਇਹਦੇ ਲਈ ਧੁੱਪ ਲੱਗਣੀ ਬਹੁਤ ਜ਼ਰੂਰੀ ਆ। ਜਦੋਂ ਵੀ ਤੁਸੀਂ ਸਪਰੇਅ ਕਰਨੀ ਆ, ਮੰਨ ਲਓ ਧੁੱਪ ਦੋ ਘੰਟੇ ਤਿੰਨ ਘੰਟੇ ਜ਼ਰੂਰੀ ਆ, ਤਾਂ ਜੋ ਕਿ ਇਹ ਧੁੱਪ ਨਾਲ ਇਹਦਾ ਵਧੀਆ ਰਿਜ਼ਲਟ ਮਿਲਣਾ ਤੁਹਾਨੂੰ। ਤਾਂ ਇਹਦੇ ਲਈ ਤੁਸੀਂ, ਕਿਉਂਕਿ ਹੁਣ ਜੇ ਵੇਟ ਕਰੋਗੇ ਵੀ ਦਿਨ ਜ਼ਿਆਦਾ ਖੁੱਲ੍ਹਣ ਤਾਂ ਤੁਹਾਡੀ ਕਣਕ ਸੱਤਰ ਦਿਨ ਪਲੱਸ ਹੋ ਜੂਗੀ ਇਹ। ਪਰ ਜਿਹੜੇ ਸੱਤਰ ਅੱਸੀ ਦਿਨਾਂ 'ਤੇ ਕਰ ਰਹੇ ਨੇ ਸਪਰੇਆਂ, ਸੱਤਰ ਦਿਨਾਂ ਦੀਆਂ ਹੋ ਚੁੱਕੀਆਂ ਅਗੇਤੀ ਬਿਜਾਈ ਕਣਕਾਂ ਦੀ, ਜਿਹੜੀ ਨਵੰਬਰ ਦੇ ਪਹਿਲੇ ਹਫ਼ਤੇ 'ਚ ਪਹੁੰਚ ਬੀਜੀ ਆ ਉਹ ਕਣਕ ਮਤਲਬ ਸੱਤਰ ਦਿਨ ਦੀ ਹੋ ਗਈ। ਪਰ ਉਸ 'ਤੇ ਤੁਸੀਂ ਗਲਤ ਕਰ ਰਹੇ ਹੋ ਜੇ ਨਦੀਨਨਾਸ਼ਕ, ਚਾਹੇ ਧੁੱਪ ਨਿਕਲੇ ਚਾਹੇ ਨਾ ਨਿਕਲੇ, ਤਾਂ ਵੀ ਉਹਦੇ ਵਿੱਚ ਸਹੀ ਸਮਾਂ ਨਹੀਂ ਹੈਗਾ ਨਦੀਨਨਾਸ਼ਕ ਨੂੰ ਕੰਟਰੋਲ ਕਰਨ ਦਾ। ਉਹ ਆਪਾਂ ਸਪੈਸ਼ਲ ਵੀਡੀਓ 'ਚ ਗੱਲ ਕਰਾਂਗੇ, ਕਿਉਂਕਿ ਜ਼ਿਆਦਾਤਰ ਜ਼ਿਮੀਂਦਾਰ ਐਕਸਲ ਨਾਲ ਟੌਪਿਕ ਮਿਲਾ ਕੇ ਕਰੀ ਜਾਂਦੇ ਆ ਅਤੇ ਨਾਲ ਐਲ ਗ੍ਰਿਪ। ਅਤੇ ਪਰ ਹੁਣ ਜੇ ਗੱਲ ਕਰੀਏ ਜਿਹੜੇ ਕਿਸਾਨ ਵੀਰਾਂ ਕੋਲੇ ਸਹੀ ਸਮਾਂ ਹੈਗਾ ਹਜੇ, ਜਿਨ੍ਹਾਂ ਦੇ ਕਣਕਾਂ ਘੱਟ ਟਾਈਮ ਦੀਆਂ ਅਤੇ ਉਹ ਨਦੀਨਨਾਸ਼ਕ ਸਪਰੇਅ ਕਰਨਾ ਚਾਹੁੰਦੇ ਆ, ਤਾਂ ਤੁਸੀਂ ਸੂਰਜ ਦਾ ਵੇਟ ਕਰਨਾ, ਧੁੱਪ ਨਿਕਲੀ ਦਾ ਵੇਟ ਕਰਨਾ। ਜਿਵੇਂ ਦੋ ਢਾਈ ਵਜੇ ਧੁੱਪ ਨਿਕਲਦੀ ਆ, ਉਸ ਟਾਈਮ ਤੁਸੀਂ ਆਪਣੀ ਜਿਹੜੀ ਨਦੀਨਨਾਸ਼ਕ ਸਪਰੇਅ ਆ ਉਹ ਕੰਪਲੀਟ ਕਰ ਸਕਦੇ ਹੋ, ਤਾਂ ਜੋ ਕਿ ਤੁਹਾਡਾ ਵੇਸਟ ਖਰਚਾ ਨਾ ਜਾਵੇ। ਜੇ ਤੁਸੀਂ ਮੌਸਮ ਹੀ ਨਹੀਂ ਖੁੱਲ੍ਹਿਆ ਤਾਂ ਉਸ ਤੋਂ ਉਸ ਨਾਲ ਤੁਹਾਨੂੰ ਉਹਦਾ ਵਧੀਆ ਰਿਜ਼ਲਟ ਨਹੀਂ ਮਿਲਿਆ। ਹਾਂ, ਪਰ ਇਸ ਮੌਸਮ ਦੇ ਵਿੱਚ ਤੁਸੀਂ ਕੋਈ ਵੀ ਤੱਤਾਂ ਵਾਲੀ ਸਪਰੇਅ ਬਿਨਾਂ ਧੁੱਪ ਲੱਗੇ ਵੀ ਕਰ ਸਕਦੇ ਹੋ, ਉਹਦੇ ਨਾਲ ਵੀ ਤੁਹਾਡਾ ਵਧੀਆ ਰਿਜ਼ਲਟ ਮਿਲੂਗਾ। ਪਰ ਬਾਹਠ ਦਿਨਾਂ ਦੀ ਕਣਕ 'ਤੇ ਕੋਈ ਫਾਇਦਾ ਨਹੀਂ ਜ਼ਿਆਦਾ ਕੋਈ ਤੱਤਾਂ ਵਾਲੀ ਸਪਰੇਅ ਕਰਨਾ, ਕਿਉਂਕਿ ਜਿਵੇਂ ਹੀ ਸੂਰਜ ਨਿਕਲਣਾ ਸ਼ੁਰੂ ਹੋ ਗਿਆ ਜਿਵੇਂ ਉਵੇਂ ਹੀ ਕਣਕਾਂ ਆਪਣੇ ਆਪ ਸੈੱਟ ਹੋ ਜਾਣੀਆਂ। ਤਾਂ ਬਾਕੀ ਮੇਨ ਪੁਆਇੰਟ ਹੁਣ ਨਦੀਨਨਾਸ਼ਕ ਹੈ। ਨਦੀਨਨਾਸ਼ਕ ਦੇ ਤੁਸੀਂ ਦਿਨ ਵੀ ਚੰਗੇ ਲੱਗਣ ਦੀ ਵੇਟ ਕਰਦੇ ਰਹੇ ਤਾਂ ਤੁਹਾਡੀ ਕਣਕ ਜ਼ਿਆਦਾ ਟਾਈਮ ਹੋ ਜੂਗੀ। ਕਣਕ ਦਾ ਟਾਈਮ ਜ਼ਿਆਦਾ ਹੋਣ ਕਰਕੇ ਤੁਹਾਡੇ ਝਾੜ ਦੇ ਵਿੱਚ ਵੀ ਦਿੱਕਤ ਆ ਸਕਦੀ ਹੈ, ਘੱਟ ਸਕਦਾ, ਕਿਉਂਕਿ ਆਪਾਂ ਲੇਟ ਜਿੰਨਾ ਲੇਟ ਜਾਓਗੇ ਨਦੀਨਨਾਸ਼ਕ ਦੀ ਸਪਰੇਅ ਕਰੋਗੇ, ਉਨਾ ਹੀ ਆਪਣੇ ਖੇਤ ਦੇ ਵਿੱਚ ਨੁਕਸਾਨ ਹੀ ਹੋਊਗਾ। ਤਾਂ ਬਾਕੀ ਜਿਹੜੇ ਜ਼ਿਮੀਂਦਾਰਾਂ ਨੇ ਪਾਣੀ ਨਹੀਂ ਲਾਇਆ ਕਣਕ ਨੂੰ ਹਜੇ, ਜੇ ਪਹਿਲਾਂ ਪਾਣੀ ਨਹੀਂ ਲਾਇਆ ਤਾਂ ਉਹ ਪਹਿਲਾਂ ਪਾਣੀ ਲਾ ਸਕਦੇ ਆ ਅਤੇ ਜ਼ਰੂਰ ਲਾਉਣ, ਕਿਉਂਕਿ ਮੌਸਮ ਕੋਈ ਮੀਂਹ ਮੂੰਹ ਵਾਲਾ ਹੈ ਨਹੀਂ ਅਤੇ ਉਸ ਨਾਲ ਤੁਹਾਨੂੰ ਪਾਣੀ ਨਾਲ ਦੋ ਫਾਇਦੇ ਹੋ ਜਾਣੇ ਆ ਲਾਉਣ ਨਾਲ ਤੁਹਾਡੇ।
ਜੇ ਦੂਜਾ ਵੀ ਲਾ ਰਹੇ ਹੋ, ਜਿਨ੍ਹਾਂ ਨੇ ਦੂਜਾ ਨਹੀਂ ਲਾਇਆ ਉਹ ਦੂਸਰਾ ਪਾਣੀ ਲਾ ਦਿਓ, ਉਹਦੇ ਨਾਲ ਤੁਹਾਡੀਆਂ ਦੋ ਤਿੰਨ ਚੀਜ਼ਾਂ ਹੱਲ ਹੋ ਜਾਣਗੀਆਂ। ਇੱਕ ਤਾਂ ਜਿਹੜੇ ਉੱਪਰੋਂ ਪੱਤੇ ਪੀਲੇ ਜਿਹੇ ਪੈਣਾ ਸ਼ੁਰੂ ਹੋ ਰਹੇ ਆ, ਇਹਨੂੰ ਰਾਹਤ ਮਿਲੂਗੀ, ਕਿਉਂਕਿ ਜਦੋਂ ਆਪਾਂ ਪਾਣੀ ਕਣਕ ਨੂੰ ਲਾਵਾਂਗੇ, ਕੋਈ ਵੀ ਫਸਲ ਨੂੰ ਪਾਣੀ ਲਾਵਾਂਗੇ, ਉਹ ਠੰਡ ਨੂੰ ਮੇਨਟੇਨ ਕਰਦਾ, ਮੰਨ ਲਓ ਵੀ ਠੰਡ ਤੋਂ ਬਚਾਊਗਾ ਕਣਕ ਨੂੰ, ਸਿੱਧੀ ਜਿਹੀ ਗੱਲ ਆ। ਅਤੇ ਜਦੋਂ ਠੰਡ ਤੋਂ ਕਣਕ ਨੂੰ ਬਚਾਊਗਾ, ਜੇ ਅੱਗੇ ਕੋਰਾ ਪਿਆ ਤਾਂ ਉਸ 'ਚ ਵੀ ਆਪਾਂ ਨੂੰ ਕਿਤੇ ਨਾ ਕਿਤੇ ਹੱਲ, ਮਤਲਬ ਕੋਰੇ ਤੋਂ ਫਸਲ ਨੂੰ ਬਚਾਉਣ ਦਾ ਕੰਮ ਕਰੂਗਾ ਪਾਣੀ। ਤਾਂ ਇਸ ਕਰਕੇ ਪਾਣੀ ਵੀ ਨਾ ਲੇਟ ਕਰੋ। ਜਿਹੜੀ ਜੋ ਵੀ ਤੁਸੀਂ ਸਪਰੇਅ ਜਾਂ ਕੋਈ ਤੁਹਾਡੀ ਲਾਸਟ ਡੋਜ਼ ਯੂਰਿਆ ਦੀ ਰਹਿੰਦੀ ਹੈ ਕਣਕ ਦੇ ਵਿੱਚ, ਅਤੇ ਜਾਂ ਕੋਈ ਤੁਸੀਂ ਤੱਤਾਂ ਵਾਲੀ ਸਪਰੇਅ ਕਰਨੀ ਹੈ ਜਾਂ ਕੋਈ ਨਦੀਨਨਾਸ਼ਕ ਕਰਨੀ ਹੈ, ਤਾਂ ਉਹਦਾ ਸਹੀ ਸਮਾਂ ਧੁੱਪ ਲੱਗਦੀ ਹੈ। ਨਦੀਨਨਾਸ਼ਕ ਨੂੰ ਤੁਸੀਂ ਵੇਟ ਕਰਨਾ ਵੀ ਸੂਰਜ ਨਿਕਲੇ ਤਾਂ ਕਰੋ, ਘੰਟਾ ਦੋ ਘੰਟੇ ਧੁੱਪ ਲੱਗ ਗਈ ਤਾਂ ਤੁਹਾਨੂੰ ਦਵਾਈ ਦਾ ਰਿਜ਼ਲਟ ਮਿਲ ਜਾਣਾ। ਅਤੇ ਬਾਕੀ ਰੱਬ ਦੀ ਮਿਹਰ ਹੈ, ਹਜੇ ਤੱਕ ਫਸਲਾਂ ਸੈੱਟ ਹੈ, ਕੋਈ ਮੇਜਰ ਜ਼ਿਆਦਾ ਕੋਈ ਵੱਡੀਆਂ ਦਿੱਕਤਾਂ ਨਹੀਂ ਆਈਆਂ ਕਣਕ ਦੇ ਵਿੱਚ, ਵਧੀਆ ਚੱਲ ਰਹੀ ਹੈ। ਕਲੋਰੋਫਿਲ ਵੀ ਵਧੀਆ ਬਣੇ ਹੋਏ ਆ, ਵਧੀਆ ਜਿੰਨੇ ਕੁ ਹਾਈਟ ਹੂਈਟ ਵੀ ਸੈੱਟ ਆ। ਵਿੱਚ ਦੀ ਡੰਡੀ ਚੜ੍ਹਨ ਵਾਲੀ ਸਮੱਸਿਆ ਚੱਲ ਪਈ ਸੀ, ਕਈ ਜ਼ਿਮੀਂਦਾਰਾਂ ਦੀ ਕਣਕ ਨਿਸਾਰਾ ਕਰਨਾ ਸ਼ੁਰੂ ਕਰ ਗਈ ਸੀ, ਪਰ ਉਹ ਸਹੀ ਟਾਈਮ 'ਤੇ ਠੰਡ ਪੈ ਗਈ, ਉਹਦੇ ਕਰਕੇ ਰੁਕ ਗਈਆਂ ਉਹ ਵੀ। ਤਾਂ ਉਹਨਾਂ ਨੂੰ ਵੀ ਹੁਣ ਕੋਈ ਬਹੁਤਾ ਘਬਰਾਉਣ ਦੀ ਜ਼ਰੂਰਤ ਨਹੀਂ, ਡੰਡੀ ਚੜ੍ਹਨ ਨਾਲ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਆਪਣੇ ਝਾੜ 'ਤੇ। ਉਹ ਇੱਕ ਨਾਰਮਲੀ ਟੈਂਪਰੇਚਰ ਅਪ ਹੋਣ ਕਰਕੇ ਤਾਂ ਕਰਕੇ ਨਵੀਆਂ ਵਰਾਇਟੀਆਂ ਦੇ ਵਿੱਚ ਇਹ ਜ਼ਿਆਦਾ ਦਿੱਕਤ ਆਈ ਹੈ, ਜੋ ਵੀ ਡੀ ਵੀ ਡਬਲਯੂ ਨੇ। ਜਿਹੜੀਆਂ ਆਪਣੀਆਂ ਪੁਰਾਣੀਆਂ ਵਰਾਇਟੀਆਂ ਨੇ ਉਨੱਤੀ ਸਤਾਹਠ, ਤੀਹ ਛਿਆਸੀ, ਅਠਾਈ ਇਕਵੰਜਾ ਵਰਗੀਆਂ ਜਿੰਨੀਆਂ ਵੀ ਪੁਰਾਣੀਆਂ ਜੋ ਆਪਾਂ ਲਾ ਰਹੇ ਹਾਂ ਕਾਫੀ ਟਾਈਮ ਤੋਂ, ਉਹਨਾਂ ਦੇ ਵਿੱਚ ਇਹ ਸਮੱਸਿਆ ਨਹੀਂ ਆਈ। ਤਾਂ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਲੱਗ ਪਸੰਦ ਆਊਗੀ। ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਹੋਰ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।